ਸਤਿ ਸ਼੍ਰੀ ਅਕਾਲ ਜੀ, ਮੈਂ Gopal Singh Sidhu, programme news behind news ਵਿੱਚ ਤੁਹਾਡਾ ਸਵਾਗਤ ਹੈ। ਪ੍ਰੋਗਰਾਮ ਦੇ ਵਿੱਚ ਅਕਸਰ ਹੀ ਅਸੀਂ ਇੱਕ ਖਬਰ ਲੈ ਕੇ ਆਉਂਦੇ ਹੁੰਦੇ ਹਾਂ ਜਿਸ ਦੇ ਪਿੱਛੇ ਦੀ ਖਬਰ ਬਾਰੇ ਵਿਚਾਰ ਵਟਾਂਦਰਾ ਕਰਨੀ ਹੁੰਦੀ ਹੈ ਕਿ ਇਹ ਖਬਰ ਬਣੀ ਕਿਉਂ ਹੈ। ਕਈ ਵਾਰ ਕੁਝ ਅਜਿਹੇ ਸਾਡੇ ਕੋਲ ਅੰਕੜੇ ਸਾਹਮਣੇ ਆ ਜਾਂਦੇ ਨੇ, ਡੇਟਾ ਸਾਹਮਣੇ ਆ ਜਾਂਦਾ ਜਿਹੜਾ ਤੁਹਾਡੇ ਨਾਲ ਸਾਂਝਾ ਕਰਨਾ ਬਹੁਤ ਜ਼ਰੂਰੀ ਹੁੰਦਾ ਹੈ। ਇਹ ਡੇਟਾ ਇਹ ਮਾਤਰਾ ਦੇ ਵਿੱਚ ਪਹੁੰਚਿਆ ਕਿਉਂ, ਇਹਦੇ ਪਿੱਛੇ ਦੇ ਕੀ ਕਾਰਨ ਰਹੇ, ਕੀ ਇਤਿਹਾਸ ਰਹੇ, ਇਹ ਤਮਾਮ ਚਰਚਾਵਾਂ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਕਰਦੇ ਹਾਂ। ਤਾਂ ਹੁਣ ਜਿਹੜਾ ਹਾਲ ਹੀ 'ਚ ਅਸੀਂ ਡੇਟਾ ਲੈ ਕੇ ਆਏ ਹਾਂ ਉਹ ਨਸ਼ਿਆਂ ਦੇ ਮਾਮਲੇ ਸੰਬੰਧੀ ਲੈ ਕੇ ਆਏ ਹਾਂ। ਨਸ਼ਿਆਂ ਦੇ ਮਾਮਲੇ ਸੰਬੰਧੀ ਬਹੁਤ ਸਾਰੇ ਪ੍ਰੋਗਰਾਮ ਤੁਸੀਂ ਸੁਣਦੇ ਰਹਿੰਦੇ ਹੋਵੋਗੇ ਸੋਸ਼ਲ ਮੀਡੀਆ ਦੇ ਉੱਤੇ, ਟੀਵੀ ਚੈਨਲਾਂ ਦੇ ਉੱਤੇ। ਸਾਨੂੰ ਪਤਾ ਹੈ ਕਿ ਨਸ਼ਾ ਖਤਮ ਕਰਨ ਲਈ ਪੰਜਾਬ ਦੇ ਵਿੱਚ ਮੁਹਿੰਮ ਚਲਾਈ ਜਾ ਰਹੀ ਹੈ। ਜਿੰਨਾ ਵੀ ਤੁਸੀਂ ਪ੍ਰਚਾਰ ਕਰ ਲਓ ਕਿ ਨਸ਼ੇ ਦੀ ਰੋਕਥਾਮ ਜ਼ਰੂਰੀ ਹੈ, ਜ਼ਰੂਰੀ ਹੈ, ਜ਼ਰੂਰੀ ਹੈ, ਓਨੀ ਹੀ ਉਹ ਘੱਟ ਹੈ, ਓਨਾ ਹੀ ਉਹ ਪ੍ਰਚਾਰ ਘੱਟ ਹੈ, ਕਿਉਂਕਿ ਜਿਹੜਾ ਡੇਟਾ ਹੈ, ਹੁਣ ਜਿਹੜਾ ਇੱਕ ਰਿਪੋਰਟ ਮੁਤਾਬਕ ਡੇਟਾ ਸਾਹਮਣੇ ਆਇਆ ਉਹ ਬਹੁਤ ਹੈਰਾਨ ਕਰ ਦੇਣ ਵਾਲਾ ਹੈ, ਉਹ ਤਰਾਸਦੀ ਵਾਲਾ ਡੇਟਾ ਹੈ। ਸਾਡੇ ਮੂੰਹ ਤੇ ਉਹ ਕਿਤੇ ਨਾ ਕਿਤੇ ਇੱਕ ਸ਼ਰਮ ਦਾ ਕਲੰਕ ਹੈ, ਕਿਉਂਕਿ ਪੰਜਾਬ ਹੈ ਜਿਹੜਾ ਉਹ ਨਸ਼ੇ ਦੇ ਮਾਮਲੇ ਵਿੱਚ ਓਵਰਡੋਜ਼ ਕਰਕੇ ਜਿਹੜੀ ਮੌਤ ਹੁੰਦੀ ਹੈ ਉਹਦੇ ਵਿੱਚ ਪੰਜਾਬ ਪਹਿਲੇ ਸਥਾਨ ਤੇ ਆ ਗਿਆ। ਪੰਜਾਬ ਦੇ ਵਿੱਚ ਸਭ ਤੋਂ ਵੱਧ ਮੌਤਾਂ ਹੋਈਆਂ ਨੇ। ਪਿਛਲੇ ਸਾਲ ਦਾ ਇਹ ਡੇਟਾ ਹੈ, ਪਿਛਲੇ ਸਾਲ ਦਾ ਰਿਕਾਰਡ ਹੈ ਕਿ ਪਿਛਲੇ ਸਾਲ ਨਸ਼ੇ ਕਰਕੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਮੌਤਾਂ ਹੋਈਆਂ ਨੇ। ਦੂਜੇ ਨੰਬਰ ਤੇ ਰਾਜਸਥਾਨ ਆਉਂਦਾ ਤੇ ਫਿਰ ਆਉਂਦਾ ਮੱਧ ਪ੍ਰਦੇਸ਼। ਨਾਲ ਹੀ ਨਸ਼ਾ ਤਸਕਰੀ ਦਾ ਮਾਮਲਾ ਜਿਹੜਾ, ਨਸ਼ਾ ਤਸਕਰ ਵੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਨੇ। NDPS ਦੇ ਜਿਹੜੇ ਮਾਮਲੇ ਨੇ ਉਹ ਹਾਲਾਂਕਿ ਮੱਧ ਪ੍ਰਦੇਸ਼ ਦੇ ਵਿੱਚ ਜ਼ਿਆਦਾ ਨੇ, ਪਰ ਜੇਕਰ ਅਸੀਂ ਇਸ ਨੂੰ ਆਬਾਦੀ ਨਾਲ ਕੈਲਕੂਲੇਟ ਕਰਕੇ ਵੇਖੀਏ ਤਾਂ ਪੰਜਾਬ ਦੇ ਵਿੱਚ ਸਭ ਤੋਂ ਵੱਧ ਨਸ਼ਾ ਤਸਕਰ ਨੇ। ਇਹ ਬਹੁਤ ਤਰਾਸਦੀ ਵਾਲੇ ਡੇਟਾ ਜਿਹੜਾ ਤਰਸ ਆਉਂਦਾ ਆਪਣੇ ਆਪ ਤੇ। ਇਸੇ ਕਰਕੇ ਅਸੀਂ ਕਹਿੰਦੇ ਕਿ ਪ੍ਰਚਾਰ ਹੈ ਜਿਹੜਾ ਜਿੰਨਾ ਤੁਸੀਂ ਕਰ ਲਓ ਓਨਾ ਉਹ ਘੱਟ ਹੈ। ਇਹ ਡੇਟਾ ਜਿਹੜਾ ਸਾਡੇ ਕੋਲ ਸਾਹਮਣੇ ਆਇਆ, ਇਸ ਪਿੱਛੇ ਦੇ ਕਾਰਨ, ਇਸ ਪਿੱਛੇ ਦੇ ਇਤਿਹਾਸ, ਕਿਉਂ ਇਹ ਪੰਜਾਬ ਤੇ ਹੀ ਨਿਸ਼ਾਨਾ ਸਾਧਿਆ ਜਾ ਰਿਹਾ ਹੈ, ਨਸ਼ਾ ਤਸਕਰ ਕਿਉਂ ਪੰਜਾਬ ਦੇ ਵਿੱਚ ਸਭ ਤੋਂ ਵੱਧ ਨੇ, ਕਿਉਂ ਪੰਜਾਬ ਦੇ ਵਿੱਚ ਸਭ ਤੋਂ ਵੱਧ ਮੌਤਾਂ ਹੋ ਰਹੀਆਂ ਨੇ, ਇਹ ਤਮਾਮ ਚਰਚਾ ਕਰਾਂਗੇ। ਪ੍ਰੋਗਰਾਮ 'ਚ ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਸਰਦਾਰ ਜਗਤਾਰ ਸਿੰਘ ਸਿੱਧੂ। ਸਵਾਗਤ ਹੈ ਸਰ ਪ੍ਰੋਗਰਾਮ ਦੇ ਵਿੱਚ।
ਮਿਹਰਬਾਨੀ, ਇੰਨੇ ਠੰਡ ਵਾਲੇ ਮੌਸਮ 'ਚ ਇੰਨੇ ਨਿੱਘੇ ਸੱਦੇ ਲਈ ਮੈਂ ਵੀ ਧੰਨਵਾਦੀ ਹਾਂ ਤੁਹਾਡਾ ਤੇ ਦਰਸ਼ਕਾਂ ਨੂੰ ਵੀ ਆਪਣੀ ਪਿਆਰ ਭਰੀ ਸਤਿ ਸ੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ ਸਰ। ਜਿਹੜਾ ਅਸੀਂ ਹੁਣੇ ਡੇਟਾ ਦਰਸ਼ਕਾਂ ਨਾਲ ਸਾਂਝਾ ਕਰਕੇ ਹਟੇ ਹਾਂ ਕਿ ਇਹ ਤਰਾਸਦੀ ਵਾਲੀ ਗੱਲ ਹੈ ਕਿ ਪੰਜਾਬ ਹੈ ਜਿਹੜਾ ਉਹ ਪਹਿਲੇ ਨੰਬਰ ਤੇ ਆ ਗਿਆ, ਮੁੜ ਦੁਬਾਰਾ ਸਿੱਖਿਆ ਦੇ ਮਾਮਲੇ ਵਿੱਚ ਨਹੀਂ ਆਇਆ, ਸਿਹਤ ਦੇ ਮਾਮਲੇ ਵਿੱਚ ਨਹੀਂ ਆਇਆ, ਰੁਜ਼ਗਾਰ ਦੇਣ ਦੇ ਮਾਮਲੇ ਵਿੱਚ ਨਹੀਂ ਆਇਆ, ਤਰਸ ਖਾਣ ਵਾਲੀ ਗੱਲ ਦੇ ਵਿੱਚ ਆਇਆ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਮੌਤਾਂ ਦਾ ਰਿਕਾਰਡ ਹੈ ਜਿਹੜਾ ਉਹ ਸਾਹਮਣੇ ਆਇਆ ਓਵਰਡੋਜ਼ ਕਰਕੇ ਨਸ਼ੇ ਦੀ।
ਜੀ।
ਗੋਪਾਲ, ਜਿਸ ਮਾਮਲੇ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਦੇਖੋ ਵਾਕਈ ਜਿੱਦਾਂ ਤੁਸੀਂ ਸ਼ੁਰੂ 'ਚ ਕਮੈਂਟ ਕੀਤਾ ਕਿ ਸਾਡੇ ਸਾਰਿਆਂ ਲਈ ਸ਼ਰਮਨਾਕ ਗੱਲ ਹੈ।
ਹੂੰ
ਆਪਾਂ ਜੇ ਕੇਵਲ ਆਪਣੇ ਮੁਲਕ ਦੀ ਗੱਲ ਕਰੀਏ, ਪੰਜਾਬ ਤੋਂ ਬਾਹਰ ਵੱਖ-ਵੱਖ ਖੇਤਰਾਂ 'ਚ ਜਿਹੜੇ ਕੰਮ ਕਰਨ ਵਾਲੇ ਲੋਕ ਹੈ, ਚਾਹੇ ਸਰਕਾਰੀ ਨੌਕਰੀਆਂ 'ਚ ਹੈ, ਕੰਪਨੀਆਂ 'ਚ ਹੈ, ਹੋਰ ਅਦਾਰਿਆਂ 'ਚ ਹੈ, ਜਦੋਂ ਪੰਜਾਬ ਦਾ ਜ਼ਿਕਰ ਆਉਂਦਾ ਹੈ, ਜਦੋਂ ਨਸ਼ੇ ਦੀ ਗੱਲ ਆਉਂਦੀ ਹੈ, ਤਾਂ ਸਾਰਿਆਂ ਵੱਲੋਂ ਹੀ ਇਸ ਤਰ੍ਹਾਂ ਸਵਾਲ ਕੀਤਾ ਜਾਂਦਾ ਕਿ ਜਿਵੇਂ ਉਹ ਵਿਅਕਤੀ ਜਿਹੜਾ ਪੰਜਾਬ ਦਾ ਉੱਥੇ ਕੰਮ ਕਰ ਰਿਹਾ, ਜਿਵੇਂ ਪੰਜਾਬ ਦੀ ਨੁਮਾਇੰਦਗੀ ਕਰ ਰਿਹਾ ਉਹੀ ਪੁੱਛਣਗੇ ਆ ਤੁਹਾਡੇ ਪੰਜਾਬ 'ਚ ਇਹ ਕਿਵੇਂ ਹੋ ਰਿਹਾ, ਪੰਜਾਬ 'ਚ ਇੰਨਾ ਨਸ਼ਾ, ਪੰਜਾਬ 'ਚ ਇਸ ਤਰ੍ਹਾਂ ਹੋ ਰਿਹਾ।
ਜੀ, ਹੂੰ ਬਿਲਕੁਲ,
ਸੋ ਤੁਸੀਂ ਠੀਕ ਕਹੀ ਹੈ ਗੱਲ ਕਿ ਇੱਕ ਤਰ੍ਹਾਂ ਸਾਰਿਆਂ ਦੇ ਲਈ, ਸਾਡੇ ਲਈ ਸ਼ਰਮਨਾਕ ਗੱਲ ਹੈਗੀ ਹੈ।
ਹੂੰ
ਪਰ ਜਿਸ ਮੁੱਦੇ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਇਹਦੇ ਨਾਲ ਕੇਵਲ ਆਪਣੇ ਆਪ ਨੂੰ ਸ਼ਰਮਸਾਰ ਕਰਕੇ ਜਿਹੜਾ ਗੱਲ ਨਿਬੜ ਨਹੀਂ ਜਾਂਦੀ।
ਹੂੰ ਹੂੰ ਬਿਲਕੁਲ,
ਸਵਾਲ ਇਹ ਹੈ ਕਿ ਜਿਹੜੀਆਂ ਸਰਕਾਰਾਂ ਵਾਅਦੇ ਕਰਦੀਆਂ, ਦਾਅਵੇ ਕਰਦੀਆਂ, ਉਹ ਕੀ ਆਪਣੇ ਵਾਅਦਿਆਂ ਤੇ ਦਾਅਵਿਆਂ ਤੇ, ਕਿਉਂਕਿ ਇਹਦੇ ਦੋ ਵੱਡੇ ਪਹਿਲੂ ਆਪਾਂ ਜਿਸ ਮਾਮਲੇ ਦਾ ਗੱਲ ਕਰਨ, ਦੇਖੋ ਇੱਕ ਸਮਾਜਿਕ ਪਹਿਲੂ ਹੈ ਕਿ ਸਮਾਜਿਕ ਤੌਰ ਤੇ ਕਿਸ ਕਦਰ ਤੁਸੀਂ ਜਾਗਰਤੀ ਪੈਦਾ ਕਰਦੇ ਹੋ, ਦੂਜਾ ਹੈਗਾ ਸਰਕਾਰਾਂ ਦੀ ਭੂਮਿਕਾ।
ਹੂੰ ਹੂੰ ਹੂੰ
ਜਦ ਤੱਕ ਦੋਨੇ ਪਹਿਲੂ ਮਜ਼ਬੂਤ ਨਹੀਂ ਹੋਣਗੇ ਇਹਦੇ ਨਾਲ ਟੱਕਰ ਲੈਣ ਦੇ ਲਈ, ਇੱਕ ਪਹਿਲੂ ਇਕੱਲਾ ਆਪਣੇ ਆਪ 'ਚ ਸਾਰਥਕ ਨਹੀਂ ਹੋ ਸਕਦਾ।
ਜੀ, ਹੂੰ
ਦੇਖੋ ਹੁਣ ਜਿੱਦਾਂ ਤੁਸੀਂ ਤਰਾਸਦੀ ਦਾ ਜ਼ਿਕਰ ਕੀਤਾ, ਜੇ ਪਿਛਲੇ ਆਪਾਂ ਅੰਕੜਿਆਂ ਦੀ ਗੱਲ ਕਰੀਏ ਤਾਂ ਇਕੱਲੇ ਇੱਕ ਸਾਲ ਦੇ ਵਿੱਚ ਪੰਜਾਬ 'ਚ ਪਿਛਲੇ ਜਿਹੜਾ 22 ਲੰਘ ਕੇ ਗਿਆ, 144 ਮੌਤਾਂ ਗੋਪਾਲ ਜਿਹੜੀਆਂ ਹੈਗੀਆਂ ਓਵਰਡੋਜ਼ ਦੇ ਨਾਲ ਹੋਈਆਂ।
ਜੀ, ਹੂੰ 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 ਜੀ
140 ਮੌਤਾਂ, 44 ਮੌਤਾਂ ਜਿਹੜੀਆਂ ਹੈਗੀਆਂ ਬਹੁਤ ਵੱਡੀ ਫਿਗਰ ਹੈ। ਤਾਂ ਉਹ ਫਿਗਰ ਹੈਗੀ ਹੈ ਜਿਹੜੀ ਸਰਕਾਰੀ ਤੌਰ ਤੇ ਜਾਣਕਾਰੀ ਦਿੱਤੀ ਗਈ ਹੈ।
ਜੀ, ਬਿਲਕੁਲ,
ਕਈ ਅੰਕੜੇ ਇਹੋ ਜਿਹੇ ਹੁੰਦੇ ਆ ਜਿਹੜੇ ਘਰਦਿਆਂ ਵੱਲੋਂ ਜਾਂ ਕਿਸੇ ਵਜ੍ਹਾ ਕਰਕੇ ਲੁਕੋਏ ਜਾਂਦੇ ਆ, ਛੁਪੋਏ ਜਾਂਦੇ ਆ।
ਸਾਂਝੇ ਨਹੀਂ ਕੀਤੇ ਜਾਂਦੇ। ਹੂੰ
ਕਈ ਵਾਰੀ police ਹੀ ਲੁਕਾਉਂਦੀ ਹੈ ਕਿ ਸਾਡੇ ਖਾਤੇ 'ਚ ਇਹ ਨਾ ਆਵੇ ਕਿ ਇਸ ਖੇਤਰ ਦੇ ਅੰਦਰ ਇੰਨੇ ਨਸ਼ੇੜੀ ਹੈ, ਇੰਨੇ ਨਸ਼ੇੜੀ ਜਿਹੜੇ ਹੈਗੇ ਆ ਇਸ ਦੁਨੀਆ ਤੋਂ ਜਿਹੜਾ ਇਸ ਕਦਰ ਜਿਹੜਾ ਹੈਗਾ ਸੁਸਾਈਡ ਕਰਕੇ, ਓਵਰਡੋਜ਼ ਕਰਕੇ ਜਿਹੜਾ ਹੈਗਾ ਚਲੇ ਗਏ।
ਜੀ, ਹੂੰ ਹੂੰ ਜੀ,
ਸੋ ਇਹ ਤਾਂ ਸਰਕਾਰੀ ਅੰਕੜੇ ਆ ਜਿਹੜੇ ਪੰਜਾਬ ਨੂੰ ਹਿਲਾ ਰਹੇ ਕਿ ਕਿਸ ਤਰ੍ਹਾਂ ਪੰਜਾਬ ਦੇ ਘਰਾਂ ਦੇ ਅੰਦਰ ਲਗਾਤਾਰ ਜਿਹੜੇ ਹੈਗੇ ਸੱਥਰ ਵਿਛ ਰਹੇ ਹੈ ਔਰ ਉਹ ਦੀਵੇ ਜਾਂ ਚਿਰਾਗ ਜਿਨ੍ਹਾਂ ਨੇ ਲੰਬੇ ਸਮੇਂ ਤੱਕ ਰੋਸ਼ਨੀਆਂ ਦੇਣੀਆਂ ਸੀ ਆਪਣੇ ਪਰਿਵਾਰਾਂ ਲਈ, ਸਮਾਜ ਲਈ, ਸੂਬੇ ਲਈ, ਦੇਸ਼ ਲਈ, ਤੋਂ ਕਿੱਦਾਂ ਦੀ ਅਣਹੋਣੀ ਹੈ ਕਿ ਪਹਿਲਾਂ ਹੀ ਬੁੱਝ ਜਾਂਦੇ ਆ।
ਹੂੰ ਹੂੰ ਬਿਲਕੁਲ, ਹੂੰ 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 ਬਿਲਕੁਲ ਜੀ।
ਔਰ ਦੇਖੋ ਤੁਸੀਂ ਜਦੋਂ ਆਪਾਂ ਪੰਜਾਬ ਦਾ ਜ਼ਿਕਰ ਕਰਦੇ ਹਾਂ ਤਾਂ ਦੂਜੇ ਨੰਬਰ ਤੇ ਪੰਜਾਬ ਦਾ ਗੁਆਂਢੀ ਸੂਬਾ ਰਾਜਸਥਾਨ ਹੈ।
ਹੂੰ
ਰਾਜਸਥਾਨ ਦੇ ਵਿੱਚ ਤਕਰੀਬਨ 174 ਦੇ 117 ਜਿਹੜੀਆਂ ਹੈਗੀਆਂ ਮੌਤਾਂ ਰਾਜਸਥਾਨ ਦੇ ਵਿੱਚ ਓਵਰਡੋਜ਼ ਦੇ ਨਾਲ ਹੋਈਆਂ।
ਹੂੰ ਹੂੰ ਜੀ।
ਇੱਦਾਂ ਹੀ ਜਿਹੜਾ ਹੈਗਾ ਮੱਧ ਪ੍ਰਦੇਸ਼ ਦੀ ਆਪਾਂ ਗੱਲ ਕਰਦੇ ਹਾਂ ਤੇ ਹਿਮਾਚਲ ਜਿਹੜਾ ਸਾਡਾ ਬਿਲਕੁਲ ਗੁਆਂਢੀ ਸੂਬਾ ਹੈ, ਇਹਦੇ 'ਚ ਜਿੱਦਾਂ ਫਿਗਰਸ ਆਈਆਂ 15 ਮੌਤਾਂ ਹੋਈਆਂ ਤੇ 15 ਚੋਂ 5 ਔਰਤਾਂ ਦੀਆਂ ਮੌਤਾਂ ਓਵਰਡੋਜ਼ ਦੇ ਨਾਲ ਹੋਈਆਂ।
ਹੂੰ ਹੂੰ ਜੀ, ਹੂੰ
ਸੋ ਇਹੋ ਜਿਹੀ ਜਿਹੜੀ ਸਥਿਤੀ ਬਣੀ ਹੈ ਪੰਜਾਬ ਦੇ ਲਈ ਬਹੁਤ ਹੀ ਦਿਲ ਹਿਲਾਊ ਤੇ ਦਿਲ ਕੰਬਾਊ।
ਹੂੰ
ਔਰ ਇਹ ਅੰਕੜੇ ਜਿਹੜੇ ਹੈਗੇ ਨੈਸ਼ਨਲ ਲੈਵਲ ਦੇ ਉੱਤੇ ਸਰਕਾਰੀ ਜਿਹੜੀ ਏਜੰਸੀ ਹੈ ਉਹਦੇ ਵੱਲੋਂ ਜਾਰੀ ਕੀਤੇ ਗਏ ਅੰਕੜੇ ਹੈ ਜਿਹੜੇ ਦੱਸਦੇ ਹੈ ਕਿ ਪੰਜਾਬ ਕਿਸ ਕਦਰ ਨਸ਼ਿਆਂ ਨਾਲ ਮੰਦੋਲਿਆ ਜਾ ਰਿਹਾ।
ਹੂੰ ਹੂੰ
ਪਰ ਵੱਡਾ ਸਵਾਲ ਇਹ ਹੈ ਕਿ ਤੱਥਾਂ ਦੇ ਨਾਲ ਆਪਾਂ ਕਿਸੇ ਸਥਿਤੀ ਨੂੰ ਜਸਟੀਫਾਈ ਨਹੀਂ ਕਰ ਸਕਦੇ।
ਜੀ ਬਿਲਕੁਲ।
ਕੈਪਟਨ ਅਮਰਿੰਦਰ ਦੀ ਸਰਕਾਰ ਰਹੀ ਇੱਥੇ, ਹੁਣ ਜਿਹੜੇ ਅੱਜ ਕੱਲ੍ਹ ਭਾਜਪਾ 'ਚ ਹੈ, ਹੁਣ ਜਦੋਂ ਕੋਈ ਵੀ ਗੱਲ ਆਉਂਦੀ ਹੈ ਤਾਂ ਆਪ ਸਰਕਾਰ ਦੇ ਉੱਤੇ ਲਗਾਤਾਰ ਜਿਹੜਾ ਹੈਗਾ ਟਾਰਗੇਟ ਕੀਤਾ ਜਾਂਦਾ ਕਿ ਤੁਸੀਂ ਜ਼ਿੰਮੇਵਾਰ ਹੋ। ਇਹੀ ਕੈਪਟਨ ਅਮਰਿੰਦਰ ਹੈ ਜਿਹੜੇ ਪੰਜਾਬੀਆਂ ਨਾਲ ਵਾਅਦਾ ਕਰਕੇ ਗਏ ਸੀ। ਇਸ ਤੋਂ ਬਾਅਦ ਦੇ ਵਿੱਚ ਜਦੋਂ ਇਹਨਾਂ ਦੀ ਸਰਕਾਰ ਆਈ ਤਾਂ ਸਰਕਾਰ ਆਉਣ ਤੋਂ ਪਹਿਲਾਂ ਆਪ ਨੇ ਵੱਡੇ ਵਾਅਦੇ ਤੇ ਦਾਅਵੇ ਕੀਤੇ ਕਿ ਅਸੀਂ ਪੰਜਾਬ 'ਚੋਂ ਨਸ਼ਾ ਖਤਮ ਕਰਾਂਗੇ। ਇਹ ਤਾਂ ਹੁਣ ਕੁਝ ਦਿਨਾਂ ਦੀ ਗੱਲ ਹੈ, ਸਰਕਾਰ ਆਉਣ ਦਿਓ। ਸਰਕਾਰ ਆਉਣ ਤੋਂ ਬਾਅਦ ਜੇ ਆਪਾਂ ਐਫਰਟਸ ਦੀ ਗੱਲ ਕਰੀਏ, ਦੇਖੋ ਸਰਕਾਰ ਲਗਾਤਾਰ ਦਾਅਵੇਦਾਰੀਆਂ ਕਰ ਰਹੀ ਹੈ। ਦਰਬਾਰ ਸਾਹਿਬ ਦੇ ਵਿੱਚ ਬੱਚਿਆਂ ਨੂੰ ਇਕੱਠੇ ਕਰਕੇ ਉੱਥੇ ਵੀ ਗੱਲ ਕੀਤੀ ਗਈ ਕਿ ਨਸ਼ਿਆਂ ਦੇ ਖਿਲਾਫ ਜਿਹੜਾ ਹੈਗਾ ਸਾਨੂੰ ਲੜਾਈ ਲੜਨੀ ਚਾਹੀਦੀ ਹੈ।
ਜੀ।
ਪਿਛਲੇ ਦਿਨਾਂ 'ਚ ਲੁਧਿਆਣਾ ਦੇ ਵਿੱਚ ਮੁੱਖ ਮੰਤਰੀ ਕੈਪਟਨ ਅਮਰਿੰਦਰ ਨੇ, ਸੌਰੀ ਆਪਣਾ bhagwant mann ਨੇ ਸਾਈਕਲ ਰੈਲੀ ਕੀਤੀ। ਭਗਵੰਤ ਮਾਨ ਉਹਨਾਂ ਦੀ ਜਿਹੜੀ ਸਾਈਕਲ ਰੈਲੀ ਸੀ ਉਹ ਸਾਈਕਲ ਰੈਲੀ ਨਾਲ ਵੀ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਕਿ ਪੰਜਾਬ ਨਸ਼ਿਆਂ ਦੇ ਖਿਲਾਫ ਲੜਾਈ ਲੜ ਰਿਹਾ।
ਜੀ,
ਸਵਾਲ ਇਹ ਹੈ ਵੀ ਹੁਣ ਕੀ ਕੇਵਲ ਸਾਈਕਲ ਰੈਲੀ ਦੇ ਨਾਲ ਜਾਂ ਜਿਹੜਾ ਇੱਕ ਜਗ੍ਹਾ ਤੇ ਰੈਲੀ ਜਾਂ ਇਕੱਠ ਕਰਨ ਦੇ ਨਾਲ ਨਸ਼ਿਆਂ ਦਾ ਖਾਤਮਾ ਹੋ ਗਿਆ? ਜਿਹੜੇ ਤੱਥ ਹੈ, ਜਿਹੜੀਆਂ ਫਿਗਰਸ ਜਿਹੜੀਆਂ ਹੈਗੀਆਂ, ਉਹ ਇਸ ਗੱਲ ਦਾ ਮੂੰਹ ਚੜਾਉਂਦੀਆਂ ਕਿ ਵੀ ਸਰਕਾਰੀ ਦਾਅਵੇ ਕਿਤੇ ਖੋਖਲੇ ਨਜ਼ਰ ਆ ਰਹੇ।
ਜੀ, ਜੀ ਬਿਲਕੁਲ। ਜਿਸ ਤਰ੍ਹਾਂ ਤੁਸੀਂ ਅੰਕੜੇ ਸਾਂਝੇ ਕੀਤੇ ਨੇ, ਅਸੀਂ ਦਰਸ਼ਕਾਂ ਨੂੰ ਦੱਸ ਦਈਏ ਆਪਣੇ ਕਿ ਇਹ ਜਿਵੇਂ ਸਿੱਧੂ ਸਾਹਿਬ ਨੇ ਕਿਹਾ ਕਿ ਸਰਕਾਰੀ ਸੰਸਥਾ ਹੈ, ਕੋਈ ਅੰਕੜੇ ਗਲਤ ਨਹੀਂ ਹੈਗੇ, ਇਹ ਤਾਂ ਸਿਰਫ ਉਹ ਨੇ ਜਿਹੜੇ ਰਿਕਾਰਡ ਦੇ ਵਿੱਚ ਨੇ। ਤਾਂ ਜਿਸ ਤਰ੍ਹਾਂ ਅੰਕੜੇ ਸਾਨੂੰ ਦੱਸਦੇ ਨੇ ਕਿ 144 ਮੌਤਾਂ ਪੰਜਾਬ ਦੇ ਵਿੱਚ ਨੇ, ਇਸ ਤੋਂ ਬਾਅਦ ਰਾਜਸਥਾਨ ਦੇ ਵਿੱਚ 117 ਤੇ ਮੱਧ ਪ੍ਰਦੇਸ਼ 'ਚ 74, ਹਿਮਾਚਲ ਪ੍ਰਦੇਸ਼ 'ਚ ਸਿਰਫ 15 ਮੌਤਾਂ ਨੇ, ਉਹਦੇ 'ਚੋਂ 5 ਔਰਤਾਂ ਦੀਆਂ ਨੇ। ਸਿੱਧੂ ਸਾਹਿਬ, ਜੇ ਕੌਮੀ ਪੱਧਰ ਤੇ ਵੇਖੀਏ, ਇਹ ਤਾਂ ਰਹੀ ਪੰਜਾਬ ਦੀ ਗੱਲ ਕਿ ਪੰਜਾਬ ਪਹਿਲੇ ਨੰਬਰ ਤੇ ਹੈ, ਤਰਸ ਵਾਲੀ ਗੱਲ ਹੈ, ਸਾਡੇ ਲਈ ਸ਼ਰਮ ਵਾਲੀ ਗੱਲ ਹੈ, ਪਰ ਕੌਮੀ ਪੱਧਰ ਤੇ ਵੀ 2022 ਸਾਲ ਦੇ ਦੌਰਾਨ 681 ਮੌਤਾਂ ਨੇ ਆਪਣੇ ਪੂਰੇ ਦੇਸ਼ ਦੇ ਵਿੱਚੋਂ, ਤੇ ਜਿਸ ਚੋਂ 116 ਔਰਤਾਂ ਦੀਆਂ ਮੌਤਾਂ ਨੇ ਨਸ਼ੇ ਕਰਕੇ। ਤਾਂ ਜੇਕਰ ਇਸ ਦੀ ਐਵਰੇਜ ਕੱਢੀ ਜਾਵੇ ਤਾਂ ਜਿਸ ਤਰ੍ਹਾਂ ਯੂਪੀ ਦੀ ਜਿਹੜੀ ਪੋਪੂਲੇਸ਼ਨ ਹੈ, ਦੇਖੋ ਤੁਸੀਂ, ਉਹ 23 ਕਰੋੜ ਤੋਂ ਵੀ ਉੱਪਰ ਹੈ ਤੇ 3 ਕਰੋੜ ਹੈ ਪੰਜਾਬ ਦੀ ਪੋਪੂਲੇਸ਼ਨ, ਤਾਂ ਵੀ ਮੌਤਾਂ ਦੀ ਗਿਣਤੀ ਪੰਜਾਬ ਦੇ ਵਿੱਚ ਵੱਧ ਹੋਣਾ ਇੱਕ ਬਹੁਤ ਵੱਡਾ ਸੰਕਟ ਤੇ ਬਹੁਤ ਵੱਡੀ ਦਿਮਾਗੀ ਪਰੇਸ਼ਾਨੀ ਵਾਲੀ ਗੱਲ ਹੈ।
ਬਿਲਕੁਲ ਤੁਸੀਂ ਸਹੀ ਗੱਲ ਕਹਿ ਰਹੇ ਹੋ ਕਿ ਜੇ ਆਪਾਂ ਆਬਾਦੀ ਦੇ ਲਿਹਾਜ਼ ਨਾਲ ਗੱਲ ਕਰੀਏ, ਹੁਣ ਜਿੱਦਾਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਦੇਖੋ ਮੌਤਾਂ ਦੀ ਗਿਣਤੀ ਦੇ ਲਿਹਾਜ਼ ਨਾਲ ਜਿੱਦਾਂ ਆਪਾਂ ਕਹਿ ਰਹੇ ਹਾਂ ਕਿ ਸਾਰਿਆਂ ਲਈ ਚਿੰਤਾ ਦੀ ਗੱਲ ਹੈ, ਚੁਣੌਤੀ ਦੀ ਗੱਲ ਹੈ, ਸ਼ਰਮਨਾਕ ਮਾਮਲੇ ਹੈਗੇ ਕਿ ਕਿਸ ਕਦਰ ਪੰਜਾਬ ਜਿਹੜਾ ਹੈਗਾ ਮਧੋਲਿਆ ਜਾ ਰਿਹਾ। ਪਰ ਜਿਹੜੀਆਂ ਪਰਿਸਥਿਤੀਆਂ ਹੈਗੀਆਂ ਕੌਮੀ ਪੱਧਰ ਤੇ ਜਦੋਂ ਗੱਲ ਕਰਦੇ ਹਾਂ ਗੋਪਾਲ, ਹੁਣ ਪਿਛਲੇ ਦਿਨਾਂ ਜਿਹੜੀ ਹੁਣ ਰਿਪੋਰਟਾਂ ਆਈਆਂ ਉਹਦੇ ਮੁਤਾਬਕ ਕੇਰਲਾ ਜਿਹੜਾ ਕਿ ਦੇਖੋ ਹੈਰਾਨੀਜਨਕ ਸਥਿਤੀ ਹੈ ਕਿ ਕੇਰਲਾ ਕਿਸੇ ਵੇਲੇ ਨਸ਼ਿਆਂ ਦੇ ਮਾਮਲੇ 'ਚ ਕਿਧਰੇ ਗਿਣਤੀ 'ਚ ਨਹੀਂ ਸੀ ਕਿ ਉਹਦਾ ਨਾਂ ਕਿ ਵੀ ਕੇਰਲਾ 'ਚ ਬਹੁਤ ਨਸ਼ੇ ਹੈਗੇ ਆ, ਮੰਨਿਆ ਜਾਂਦਾ ਸੀ ਕਿ ਪੜ੍ਹੇ ਲਿਖੇ ਲੋਕ ਹੈ, ਬਾਹਰ ਬਹੁਤ ਵੱਡੀ ਗਿਣਤੀ 'ਚ ਗਏ ਵੇ ਹੈ, ਸਮਝਦਾਰ ਲੋਕ ਹੈ, ਇਸ ਕਰਕੇ ਜਿਹੜਾ ਹੈਗਾ ਉੱਥੇ ਨਸ਼ਿਆਂ ਦੇ ਨਾਲ ਗੱਲ ਨਹੀਂ ਸੀ ਮੰਨੀ ਜਾਂਦੀ। ਪਰ ਹੁਣ ਜਿਹੜੀ ਤਾਜ਼ਾ ਫਿਗਰ ਜਿਹੜੀ ਆਪਾਂ ਪੰਜਾਬ ਦਾ ਫਿਗਰ ਮੌਤਾਂ ਦੀ ਗੱਲ ਕੀਤੀ ਹੈ, ਮੌਤਾਂ ਦੀ ਗੱਲ ਬਿਲਕੁਲ ਪੰਜਾਬ 'ਚ ਓਵਰਡੋਜ਼ ਕਰਕੇ ਜ਼ਿਆਦਾ ਪੰਜਾਬ ਦਾ ਪਹਿਲਾ ਨੰਬਰ ਹੈ।
ਹੂੰ
ਪਰ ਜੇ ਆਪਾਂ ਅੰਕੜਿਆਂ ਦੀ ਗੱਲ ਕਰੀਏ ਕਿ ਜੇ ਆਪਾਂ ਡਰੱਗਸ ਦੇ ਮਾਮਲਿਆਂ ਨੂੰ ਲੈ ਕੇ FIR ਦਰਜ ਕੀਤੀਆਂ ਗਈਆਂ, ਵੱਖ-ਵੱਖ ਕੇਸਿਸ ਨੂੰ ਲੈ ਕੇ, ਜੇ ਸਾਰੇ ਮਾਮਲਿਆਂ ਨੂੰ ਲਿਆ ਜਾਵੇ ਤਾਂ ਇਸ ਵੇਲੇ ਕੇਰਲਾ ਦੇਸ਼ ਦਾ ਨੰਬਰ 1 ਸੂਬਾ ਹੈ ਡਰੱਗਸ ਦੇ ਮਾਮਲੇ ਨੂੰ ਲੈ ਕੇ, ਕਿ ਸਾਰੇ ਇਸ਼ੂਜ਼ ਨੂੰ ਲੈ ਕੇ ਕਿ ਕੇਰਲਾ ਕਿਸ ਕਦਰ।
ਹੂੰ ਹੂੰ ਜੀ।
ਸੋ ਜਿਹੜੀ ਇਹ ਬਿਮਾਰੀ ਹੈਗੀ ਹੈ, ਇਹ ਚੁਣੌਤੀ, ਅੱਗੇ ਅਕਸਰ ਇਹ ਕਿਹਾ ਜਾਂਦਾ ਸੀ ਕਿ ਪੰਜਾਬ ਨਸ਼ਿਆਂ ਦਾ ਗੜ੍ਹ ਹੈ, ਪੰਜਾਬ ਦੇ ਵਿੱਚ ਸਭ ਤੋਂ ਵੱਡੇ ਨਸ਼ੇ ਕੀਤੇ ਜਾਂਦੇ ਹੈ, ਦੂਜੇ ਮੁਲਕਾਂ 'ਚੋਂ ਵੀ ਆਉਂਦੇ ਹੈ, ਗੁਆਂਢੀ ਪਾਕਿਸਤਾਨ ਉੱਥੋਂ ਕਈ ਕੁਝ ਆਉਂਦਾ ਹੈ।
ਹੂੰ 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 ਜੀ।
ਹੁਣ ਕੇਰਲਾ ਜਿਹੜਾ ਹੈਗਾ ਇਸ ਮਾਮਲੇ 'ਚ ਜੇ ਆਪਾਂ ਮੌਤਾਂ ਦੀ ਗਿਣਤੀ ਨੂੰ ਪਾਸੇ ਰੱਖ ਕੇ ਗੱਲ ਕਰਨੀ ਹੋਵੇ ਤਾਂ ਜਿਹੜੇ ਕੇਸਿਸ ਜਾਂ ਵੱਖ-ਵੱਖ ਮਾਮਲੇ ਆ, ਤਾਂ ਕੇਰਲਾ ਇਸ ਵੇਲੇ ਨੰਬਰ 1 ਸੂਬਾ ਹੈ ਦੇਸ਼ ਦੇ ਅੰਦਰ ਜਿੱਥੇ ਸਭ ਤੋਂ ਵੱਧ ਨਸ਼ਿਆਂ ਦਾ ਇਸ ਵੇਲੇ ਹਮਲਾ ਹੋ ਰਿਹਾ।
ਹੂੰ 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 ਜੀ।
ਤੇ ਪਰ ਜਿਹੜੀ ਤਸਕਰੀ ਦਾ ਤੁਸੀਂ ਜ਼ਿਕਰ ਕੀਤਾ, ਦੇਖੋ ਕਿ ਪੰਜਾਬ ਕਿਉਂ ਨਸ਼ਾ ਤਸਕਰੀ 'ਚ ਸਭ ਤੋਂ ਅੱਗੇ ਹੈ।
ਹੂੰ ਹੂੰ
ਪੰਜਾਬ 'ਚ ਜਿਹੜੇ 7433 ਕੇਸ ਜਿਹੜੇ ਹੈਗੇ ਆ ਗੋਪਾਲ ਜਿਹੜਾ ਦਰਜ ਕੀਤੇ ਗਏ ਆ ਨਸ਼ਾ ਤਸਕਰੀ ਦੇ ਮਾਮਲੇ 'ਚ।
ਹੂੰ ਜੀ।
ਨਸ਼ਾ ਤਸਕਰੀ ਦੇਖੋ ਦੋ ਮਾਮਲਿਆਂ ਨਾਲ ਜਿਹੜਾ ਇਹ ਮਾਮਲਾ ਇਹ ਕਿਉਂ ਗਿਣਿਆ ਜਾਂਦਾ, ਪੰਜਾਬ ਨਸ਼ਾ ਤਸਕਰੀ 'ਚ ਕਿਉਂ ਮੋਹਰੀ ਹੈ?
ਹੂੰ
ਨਸ਼ਾ ਤਸਕਰੀ 'ਚ ਪੰਜਾਬ ਇਸ ਕਰਕੇ ਮੋਹਰੀ ਮੰਨਿਆ ਜਾਂਦਾ ਹੈ, ਇੱਕ ਤਾਂ ਉਹ ਲੋਕ ਹੈ ਜਿਹੜੇ ਨਸ਼ਿਆਂ ਦਾ ਆਪ ਸੇਵਨ ਕਰਦੇ ਆ, ਜਿਹੜੇ ਕੋਈ ਘਰਾਂ 'ਚ ਨਸ਼ੇ ਰੱਖਦੇ ਆ ਉਹ ਫੜੇ ਜਾਂਦੇ ਆ, ਉਹ ਇਹ ਕੈਟਾਗਰੀ 'ਚ ਨਹੀਂ ਆਉਂਦੇ।
ਜੀ। ਹੂੰ ਹੂੰ
ਨਸ਼ਾ ਤਸਕਰੀ 'ਚ ਉਹ ਹੈ ਜਿਹੜੇ ਆਪ ਸੇਵਨ ਨਹੀਂ ਕਰਦੇ ਪਰ ਸਪਲਾਈ ਕਰਦੇ ਆ ਨਸ਼ਿਆਂ ਦੀ।
ਹੂੰ
ਸਪਲਾਈ ਕਰਨ ਵਾਲਿਆਂ ਦੀ ਜਿਹੜੀ ਗਿਣਤੀ ਹੈ ਪੰਜਾਬ ਇਸ ਵੇਲੇ ਉਹ ਨੰਬਰ 1 ਤੇ ਹੈ।
ਜੀ ਬਿਲਕੁਲ। ਇਸੇ ਤਰ੍ਹਾਂ ਹੁਣ ਜੇ ਇਹ ਕੈਲਕੂਲੇਟ ਕਰਕੇ ਵੇਖੀਏ ਆਪਾਂ, ਜੇ ਕਿਸੇ ਸੂਬੇ ਦੇ ਵਿੱਚ ਸਭ ਤੋਂ ਵੱਧ ਸਕੂਲ ਹੋਣਗੇ, ਸਭ ਤੋਂ ਵੱਧ ਅਧਿਆਪਕ ਹੋਣਗੇ, ਸਭ ਤੋਂ ਵੱਧ ਡਾਕਟਰ ਹੋਣਗੇ, ਉੱਥੇ ਓਨਾ ਹੀ ਸਿੱਖਿਆ ਅਤੇ ਸਿਹਤ ਦਾ ਇਲਾਜ ਹੈ ਉਹ ਵਧੀਆ ਰਹੇਗਾ।
ਜੀ, ਬਿਹਤਰ ਹੋਏਗਾ।
ਅਸੀਂ ਕਹਿ ਰਹੇ ਹਾਂ ਕਿ ਇਹ ਤਰਾਸਦੀ ਵਾਲੀ ਗੱਲ ਹੈ ਕਿ ਪੰਜਾਬ ਦੇ ਵਿੱਚ ਨਸ਼ੇ ਦੀ ਓਵਰਡੋਜ਼ ਕਰਕੇ ਜਿਹੜੀਆਂ ਮੌਤਾਂ ਨੇ ਉਹ ਸਭ ਤੋਂ ਵੱਧ ਨੇ, ਪਰ ਇਹ ਨਸ਼ਾ ਆ ਕਿੱਥੋਂ ਰਿਹਾ ਹੈ? ਇਹ ਨਸ਼ਾ ਤਸਕਰਾਂ ਵੱਲੋਂ ਨਸ਼ਾ ਆ ਰਿਹਾ, ਜਿਹੜੇ ਕਿ ਆਪ ਨਸ਼ਾ ਨਹੀਂ ਕਰਦੇ, ਸਿਰਫ ਸਪਲਾਈ ਕਰਦੇ ਨੇ, ਸਿਰਫ ਦੂਜਿਆਂ ਦੇ ਘਰਾਂ ਦੇ ਚਿਰਾਗ ਬੁਝਾਉਂਦੇ ਨੇ। ਹਾਲਾਂਕਿ ਜਦੋਂ ਇਹ ਉਹਨਾਂ ਦੇ ਚਿਰਾਗ ਬੁਝਦੇ ਨੇ ਉਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਇਹ ਇੰਨਾ ਗੰਭੀਰ ਸੰਕਟ ਹੈ।
ਵਪਾਰੀ ਹੈ।
ਤਾਂ ਸਵਾਲ ਵੱਡਾ ਇਹ ਹੈ ਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਨਸ਼ਾ ਤਸਕਰ ਨੇ। ਇਹ ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਕਿਹਾ ਕਿ ਨਸ਼ਾ ਤਸਕਰਾਂ ਦਾ ਵੀ ਗੜ੍ਹ ਹੈ ਪੰਜਾਬ, ਜੇਕਰ ਸਭ ਤੋਂ ਵੱਧ ਨਸ਼ਾ ਤਸਕਰ ਨੇ ਤਾਂ ਹੀ ਮੌਤਾਂ ਜ਼ਿਆਦਾ ਨੇ।
ਨਸ਼ਾ ਗੋਪਾਲ, ਜਿਹੜਾ ਨਸ਼ਾ ਤਸਕਰਾਂ ਦਾ ਆਪਾਂ ਜਦੋਂ ਜ਼ਿਕਰ ਕਰਦੇ ਹਾਂ, ਇਹਦੇ ਦੇਖੋ ਜਿੱਦਾਂ ਆਪਾਂ ਸਰਕਾਰਾਂ ਦੀ ਗੱਲ ਕਰਦੇ ਹਾਂ ਕਿ ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ, ਪੰਜਾਬ 'ਚ ਜਦੋਂ ਨਸ਼ਾ ਤਸਕਰੀ ਦਾ ਗੜ੍ਹ ਮੰਨਿਆ ਜਾਂਦਾ ਤਾਂ ਉਹਦੀ ਇੱਕ ਵੱਡੀ ਵਜ੍ਹਾ ਇਹ ਹੈ ਕਿ ਪੰਜਾਬ ਦੇ ਵਿੱਚ ਚਾਹੇ police ਦੀ ਗੱਲ ਕਰ ਲਈਏ, ਰਾਜਸੀ ਆਗੂਆਂ ਦੀ ਗੱਲ ਕਰ ਲਈਏ, ਨਸ਼ਾ ਤਸਕਰਾਂ ਦੀ ਗੱਲ ਕਰ ਲਈਏ, ਗੈਂਗਸਟਰਾਂ ਦੀ ਗੱਲ ਕਰ ਲਈਏ, ਇੱਕ ਗਰੋਹ ਬਣ ਗਿਆ ਇਸ ਤਰੀਕੇ ਨਾਲ ਜਿਨ੍ਹਾਂ ਦਾ ਕੰਮ ਹੀ ਇਹੀ ਹੈ ਕਿ ਕਿਸ ਤਰੀਕੇ ਨਾਲ ਨਸ਼ੇ ਇੱਧਰ ਉੱਧਰੋਂ ਲੈਣੇ ਆ ਤੇ ਅੱਗੇ ਸਪਲਾਈ ਕਰਨੇ ਆ।
ਹੂੰ ਜੀ। ਹੂੰ ਜੀ ਬਿਲਕੁਲ।
ਆਪਾਂ ਦੇਖੋ ਇਹ ਨਹੀਂ ਕਹਿ ਸਕਦੇ ਕਿ ਸਾਰੀ police ਬਦਨਾਮ ਹੈ, ਪਰ police ਦੇ ਵਿੱਚ ਵੀ ਹੁਣ ਦੇਖੋ ਪਿਛਲੇ ਦਿਨਾਂ ਦੇ ਵਿੱਚ ਆਪਾਂ ਜੇ ਇੱਕ ਸੀਨੀਅਰ police ਅਧਿਕਾਰੀ ਦਾ ਨਾਮ ਵੀ ਲਈਏ ਜਿਹੜੇ ਕਿ ਸਸਪੈਂਡ ਹੋਇਆ ਵਾ, ਉਹ ਹਾਈ ਕੋਰਟ ਤੱਕ ਗਿਆ, ਸੁਪਰੀਮ ਕੋਰਟ ਤੱਕ ਗਿਆ, ਉਹਨੂੰ ਜ਼ਮਾਨਤ ਨਹੀਂ ਮਿਲੀ ਇਸ ਮਾਮਲੇ 'ਚ।
ਹੂੰ ਹੂੰ ਜੀ। ਹੂੰ
ਪਰ ਇਹਦੇ ਬਾਵਜੂਦ ਵੀ ਉਹ police ਦੀ ਗ੍ਰਿਫਤ ਤੋਂ ਜ਼ਰੂਰ ਬਾਹਰ ਹੈ।
ਜੀ ਬਿਲਕੁਲ।
ਯਾਨੀ ਜਦੋਂ ਆਪਾਂ ਦੂਜਿਆਂ ਮਾਮਲਿਆਂ 'ਚ ਗੱਲ ਕਰਦੇ ਹਾਂ ਕਿ police ਬੜੀ ਐਕਟਿਵ ਹੈ, ਸਰਗਰਮ ਹੈ, ਇੱਕ ਸੀਨੀਅਰ police ਅਧਿਕਾਰੀ, ਚੋਟੀ ਦਾ police ਅਧਿਕਾਰੀ ਨਸ਼ਾ ਤਸਕਰੀ ਦੇ ਮਾਮਲੇ 'ਚ ਇਨਵੋਲਵ ਹੋਵੇ, ਸੁਪਰੀਮ ਕੋਰਟ ਤੱਕ ਉਹਨੂੰ ਜ਼ਮਾਨਤ ਨਾ ਮਿਲੇ, ਇਸ ਦੇ ਬਾਵਜੂਦ ਜਿਹੜਾ ਹੈਗਾ ਬਾਹਰ ਘੁੰਮ ਰਿਹਾ ਹੋਵੇ, ਸੋ ਇੱਕ ਸੁਨੇਹਾ ਤਾਂ ਜਾਂਦਾ ਹੀ ਹੈ ਨਾ ਕਿ police ਦਾ ਵੀ ਇੱਕ ਤਕੜਾ ਹਿੱਸਾ ਇਹੋ ਜਿਹਾ ਜਿਹੜਾ ਨਸ਼ਾ ਤਸਕਰੀ ਦੇ ਸਪਲਾਈ ਦੇ ਮਾਮਲੇ 'ਚ ਉਹਨਾਂ ਨਸ਼ਾ ਤਸਕਰਾਂ ਦੇ ਨਾਲ ਮਿਲਿਆ ਵਾ।
ਹੂੰ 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 ਹੂੰ
ਇੱਦਾਂ ਜਿਹੜੇ ਪੋਲੀਟੀਸ਼ੀਅਨ ਜਿਹੜੇ ਹੈਗੇ ਆ, ਦੇਖੋ ਕਿਸੇ ਇੱਕ ਧਿਰ ਨੂੰ ਬਦਨਾਮ ਕਰਨਾ, ਗੋਪਾਲ ਕਹਿਣਾ ਬਹੁਤ ਸੌਖਾ ਹੁੰਦਾ, ਪਰ ਮੈਨੂੰ ਇਹ ਲੱਗਦਾ ਕਿ ਹੇਠਲੀ ਪੱਧਰ ਤੇ ਕੁਝ ਲੋਕ ਇਹੋ ਜਿਹੇ ਜਿਨ੍ਹਾਂ ਦਾ ਜਿੱਥੇ ਦਮ ਚੱਲਦਾ, ਜਿੱਥੇ ਜ਼ੋਰ ਚੱਲਦਾ, ਕਈ ਐਗਜ਼ਾਮਪਲਾਂ ਹੈਗੀਆਂ ਇਹੋ ਜਿਹੀਆਂ ਕਿ ਜਿਹੜੇ ਲੋਕ ਬਹੁਤ ਗੁਰਬਤ ਦੇ ਵਿੱਚ ਸੀ, ਗਰੀਬੀ ਸੀ, ਉਹਨਾਂ ਨੂੰ ਇਸ ਪਾਸੇ ਵੱਲੋਂ ਧੱਕਿਆ ਗਿਆ, ਉਹਨਾਂ ਨੇ ਕਾਫੀ ਰਾਤੋਂ ਰਾਤ ਚਕਾਚੌਂਧ ਤਰੱਕੀ ਵੀ ਕੀਤੀ, ਕਾਰੋਬਾਰ ਵੀ ਵਧਾਏ।
ਹੂੰ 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 ਹੂੰ
ਸੋ ਇਸ ਤਰ੍ਹਾਂ ਦਾ ਲਾਲਚ, ਬੇਰੁਜ਼ਗਾਰੀ, ਬੇਰੁਜ਼ਗਾਰੀ ਜਦੋਂ ਬੱਚਿਆਂ ਨੂੰ ਰੁਜ਼ਗਾਰ ਨਹੀਂ ਮਿਲਦਾ, ਜਿਹੜੇ ਨਸ਼ਾ ਤਸਕਰ ਆ ਉਹਨਾਂ ਵੱਲੋਂ ਲਾਲਚ ਦਿੱਤਾ ਗਿਆ ਕਿ ਤੁਸੀਂ ਕੀ ਲੈਣਾ ਛੋਟੀਆਂ ਮੋਟੀਆਂ ਨੌਕਰੀਆਂ ਤੋਂ, ਆਈਲੈਟਸ ਕਰਕੇ ਕੀ ਲੈਣਾ, ਰਾਤੋਂ ਰਾਤ ਅਮੀਰ ਕਰ ਦਿਆਂਗੇ, ਇਹ ਧੰਦੇ ਚ ਲਾਇਆ ਗਿਆ।
ਬਿਲਕੁਲ। ਹੂੰ ਹੂੰ ਸਹੀ ਗੱਲ ਹੈ। ਹੂੰ ਹੂੰ
ਸੋ ਨਸ਼ਾ ਤਸਕਰਾਂ ਦਾ ਗਰੋਹ ਪੰਜਾਬ ਦੇ ਵਿੱਚ ਕੋਈ ਰਾਤੋਂ ਰਾਤ ਨਹੀਂ ਬਣਿਆ, ਕਿਸੇ ਨਾ ਕਿਸੇ ਪੱਧਰ ਤੇ ਸਰਕਾਰਾਂ ਦਾ ਥਾਪੜਾ, police ਦਾ ਥਾਪੜਾ, ਤੇ ਇੱਦਾਂ ਹੀ ਜਿਹੜੇ ਨਸ਼ਾ ਤਸਕਰ ਜਿਹੜੇ ਕਾਰੋਬਾਰੀ ਇਹੋ ਜਿਹਾ ਕੰਮ ਕਰਦੇ ਆ।
ਹੂੰ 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 ਜੀ।
ਸਾਡੇ ਕੋਲ ਐਗਜ਼ਾਮਪਲਸ ਹੈਗੀਆਂ ਗੋਪਾਲ ਇਹੋ ਜਿਹੀਆਂ ਕਿ ਮਾਲਵੇ ਦੇ ਇੱਕ ਪਿੰਡ ਦੇ ਵਿੱਚ ਅਫੀਮ ਫੜੀ ਗਈ ਕਈ ਕਿਲੋ।
ਹੂੰ ਹੂੰ
ਜਦੋਂ ਉਸ ਦੀ ਇੰਟਰੋਗੇਸ਼ਨ ਹੋਈ, ਪੁੱਛਗਿੱਛ ਹੋਈ, ਤਾਂ ਜਿਹੜਾ ਅਫੀਮ ਸਪਲਾਈ ਕਰਨ ਵਾਲਾ ਵਿਅਕਤੀ ਸੀ, ਕਾਰੋਬਾਰੀ ਸੀ, ਉਹ ਹਿਮਾਚਲ 'ਚ ਬੈਠਾ ਸੀ।
ਹੂੰ ਹੂੰ ਜੀ ਜੀ।
ਯਾਨੀ ਹਿਮਾਚਲ 'ਚ ਬੈਠਾ ਬੰਦਾ ਮਾਲਵੇ ਦੇ ਕਿਸੇ ਪਿੰਡ 'ਚ ਜਿਹੜੀ ਹੈਗੀ ਹੈ ਸਿੱਧੀ ਅਫੀਮ ਦੀ ਸਪਲਾਈ ਕਰ ਰਿਹਾ।
ਹੂੰ ਜੀ।
ਸੋ ਇਸ ਤਰ੍ਹਾਂ ਦਾ ਗੜ੍ਹ, ਇਸ ਤਰ੍ਹਾਂ ਦੇ ਗੈਂਗ ਗਰੋਹ ਬਣ ਗਏ। ਇਹ ਨਹੀਂ ਕਹਿ ਸਕਦੇ ਕਿ ਪੰਜਾਬ 'ਚ ਬੈਠਣ ਵਾਲਾ ਹੀ ਨਸ਼ਾ ਤਸਕਰੀ ਕਰ ਰਿਹਾ, ਇਹ ਨਹੀਂ ਪਤਾ ਗੁਜਰਾਤ 'ਚ ਬੈਠਾ ਹੋਵੇ, ਇਹ ਨਹੀਂ ਪਤਾ ਦਿੱਲੀ 'ਚ ਬੈਠਾ ਹੋਵੇ, ਪਰ ਪੰਜਾਬ ਦੇ ਵਿੱਚ ਉਹਨੇ ਇੱਕ ਅੱਡੇ ਬਣਾਏ ਵੀ ਹੈ ਜਿਹੜੇ ਅੱਗੇ ਸਪਲਾਈ ਕਰਦੇ ਆ।
ਬਿਲਕੁਲ। ਹੂੰ ਹੂੰ ਜੀ
ਸਪਲਾਈ ਚੇਨ ਨਹੀਂ ਜਦ ਤੱਕ ਟੁੱਟੇਗੀ ਨਾ, police 'ਚ ਜਿਹੜੇ ਇੱਦਾਂ ਦੇ ਆਪਾਂ ਕਹੀਏ ਕਿ ਜਿਹੜੇ ਸਮਾਜ ਦੇ ਗੱਦਾਰ ਹੈ, ਦੇਸ਼ ਦੇ ਗੱਦਾਰ ਹੈ, ਜਦ ਤੱਕ ਉਹ ਉਹਨਾਂ ਨੂੰ ਬੇਨਕਾਬ ਨਹੀਂ ਕੀਤਾ ਜਾਏਗਾ, ਤਦ ਤੱਕ ਜਿਹੜਾ ਹੈਗਾ ਇਸ ਨੂੰ ਠੱਲ ਪਾਉਂਦੀ ਪੈਣੀ ਅਜੇ ਤੱਕ ਨਜ਼ਰ ਨਹੀਂ ਆ ਰਹੀ।
ਜੀ ਜੀ ਜੀ। ਹੂੰ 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 ਜੀ।
ਇਹੀ ਵਜ੍ਹਾ ਹੈ ਕਿ ਮੁੱਖ ਮੰਤਰੀ bhagwant mann ਦੀਆਂ ਦਾਅਵੇਦਾਰੀਆਂ ਦੇ ਬਾਵਜੂਦ, ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ, ਅਜੇ ਵੀ ਬਹੁਤ ਸਾਰੇ ਘਰਾਂ ਦੇ ਜਿਹੜੇ ਚਿਰਾਗ ਹੈ ਉਹ ਲਗਾਤਾਰ ਬੁਝ ਰਹੇ।
ਹੂੰ ਹੂੰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਬੰਦਾ ਗੁਜਰਾਤ ਦੇ ਵਿੱਚ ਵੀ ਬੈਠਾ ਹੈ, ਹਿਮਾਚਲ ਦੇ ਵਿੱਚ ਵੀ ਬੈਠਾ ਹੈ, ਨਸ਼ਾ ਤਸਕਰੀ ਪੰਜਾਬ ਦੇ ਵਿੱਚ ਕਰ ਰਿਹਾ, ਪਰ ਅਸੀਂ ਸਾਊਦੀ ਅਰਬ ਦੀਆਂ ਬੜੀਆਂ ਉਦਾਹਰਨਾਂ ਦਿੰਦੇ ਹੁੰਦੇ ਹਾਂ ਕਿ ਸਾਊਦੀ ਅਰਬ ਦੇ ਵਿੱਚ ਇੰਨੇ ਸਖਤ ਕਾਨੂੰਨ ਨੇ, ਜੇਕਰ ਉੱਥੇ ਕੋਈ ਚੋਰੀ ਕਰਦਾ ਤਾਂ ਉਸਦੇ ਹੱਥ ਕੱਟ ਦਿੱਤੇ ਜਾਂਦੇ ਨੇ, ਜੇਕਰ ਉੱਥੇ ਕੋਈ ਬਲਾਤਕਾਰ ਦਾ ਦੋਸ਼ੀ ਪਾਇਆ ਜਾਂਦਾ ਤਾਂ ਉਸ ਨੂੰ ਚੌਂਕ ਦੇ ਵਿੱਚ ਖੜਾ ਕੇ ਲੋਕਾਂ ਦੇ ਸਾਹਮਣੇ ਫਾਂਸੀ ਦਿੱਤੀ ਜਾਂਦੀ ਹੈ।
ਜੀ।
ਤਾਂ ਹੀ ਉਹ ਜਿਹੜਾ ਦੇਸ਼ ਹੈ ਸਾਊਦੀ ਅਰਬ, ਅਰਬ ਕੰਟਰੀਜ਼ ਨੇ, ਉਹ ਕਿਤੇ ਨਾ ਕਿਤੇ ਉੱਥੇ ਕ੍ਰਾਈਮ ਰੇਟ ਘੱਟ ਹੈ, 0 ਇਸ਼ਾਰੀਆ ਕੁਝ ਮੰਨਿਆ ਜਾਂਦਾ ਕ੍ਰਾਈਮ ਰੇਟ। ਤੇ ਪੰਜਾਬ ਦੇ ਵਿੱਚ ਜਦੋਂ ਨਸ਼ਾ ਤਸਕਰੀ ਦੀ ਗੱਲ ਆ ਜਾਂਦੀ ਹੈ, ਸਰਕਾਰਾਂ ਦਾ ਇਹ ਫਰਜ਼ ਕਿਉਂ ਨਹੀਂ ਬਣਦਾ ਕਿ ਜਿਹੜੇ ਨਸ਼ਾ ਤਸਕਰ ਨੇ ਇਹਨਾਂ ਤੇ ਅਜਿਹੀ ਨੱਥ ਪਾਈ ਜਾਵੇ, ਅਜਿਹੀ ਇਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਵੇ, ਤਾਂ ਕਿ ਜੇ ਆਉਣ ਵਾਲੇ ਸਮੇਂ ਦੇ ਵਿੱਚ ਚਾਹੇ ਬੰਦਾ ਗੁਜਰਾਤ 'ਚ ਬੈਠਾ, ਚਾਹੇ ਹਿਮਾਚਲ 'ਚ ਬੈਠਾ, ਉਹ ਪੰਜਾਬ ਦੇ ਵਿੱਚ ਨਸ਼ਾ ਤਸਕਰੀ ਬਾਰੇ ਸੋਚ ਵੀ ਨਾ ਲਵੇ?
ਗੋਪਾਲ, ਬਹੁਤ ਅਹਿਮ ਸਵਾਲ ਹੈ ਜਿੱਦਾਂ ਤੁਸੀਂ ਗੱਲ ਕਰ ਰਹੇ। ਦੇਖੋ, ਸਖਤੀ ਤਾਂ ਕਿਸੇ ਵੀ ਮੁਲਕ ਦੇ ਆਪਣੇ ਆਪਣੇ ਕਾਨੂੰਨ ਹੈ, ਸਿਸਟਮ ਹੈ, ਸਰਕਾਰਾਂ ਦੇ ਸਿਸਟਮ, ਉਹਦੇ ਹਿਸਾਬ ਨਾਲ ਹੀ ਸਜ਼ਾਵਾਂ ਮਿਲਦੀਆਂ ਜਾਂ ਕਾਨੂੰਨ ਮੁਤਾਬਕ ਕਾਰਵਾਈਆਂ ਹੁੰਦੀਆਂ।
ਹੂੰ ਜੀ ਹੂੰ
ਪਰ ਇਹ ਖੁੱਲ੍ਹ ਇਸ ਕਦਰ ਹੋ ਜਾਂਦੀ ਹੈ ਜਦੋਂ ਸਰਕਾਰਾਂ ਦੀ ਆਪਾਂ ਗੱਲ ਕਰਦੇ ਹਾਂ, ਇੱਕ ਪਾਸੇ ਤਾਂ ਡਰੱਗਸ ਹੈ, ਦੂਜੇ ਖਤਰਨਾਕ ਚਿੱਟਾ ਨਸ਼ਾ ਹੈ ਜਿਹੜਾ ਕਿ ਮਤਲਬ ਇੱਕ ਵਾਰੀ ਲੈਂਦੇ ਲੋਕ ਤੇ ਸਦਾ ਦੀ ਨੀਂਦ ਸੌਂ ਜਾਂਦੇ, ਕੋਈ ਇੰਜੈਕਸ਼ਨ ਲੈਂਦਾ ਹੈ, ਕੋਈ ਓਵਰਡੋਜ਼ ਲੈਂਦਾ ਹੈ।
ਹੂੰ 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 ਹੂੰ
ਦੂਜੇ ਪਾਸੇ ਗੋਪਾਲ ਇਹ ਵੀ ਗੱਲ ਹੈ ਕਿ ਜਦੋਂ ਆਪਾਂ ਇਕੱਲਾ ਇਹ ਨਹੀਂ ਕਿ ਡਰੱਗਸ ਦੀ ਗੱਲ ਕਰਦੇ ਹਾਂ, ਪੰਜਾਬ 'ਚ ਪਿਛਲੇ ਇੱਕ ਸਾਲ 'ਚ ਘੱਟੋ ਘੱਟ 90 ਮੌਤਾਂ ਜ਼ਹਿਰੀਲੀ ਸ਼ਰਾਬ ਪੀਣ ਨਾਲ, ਯਾਨੀ ਇਸ ਮਾਮਲੇ 'ਚ ਵੀ ਪੰਜਾਬ ਮੁਲਕ ਦਾ ਤੀਜਾ ਨੰਬਰ ਹੈ।
ਹੂੰ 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 ਜੀ
ਬਿਹਾਰ ਜਿਹੜਾ ਹੈਗਾ ਉਹ ਦੂਜੇ ਨੰਬਰ 'ਤੇ ਹੈ, 134 ਮੌਤਾਂ ਉੱਥੇ ਹੋਈਆਂ।
ਹੂੰ ਹੂੰ ਹੂੰ
ਯਾਨੀ ਪੰਜਾਬ ਜਿਹੜਾ, ਜੇ ਆਪਾਂ ਗੱਲ ਕਰਦੇ ਹਾਂ ਕਿ ਡਰੱਗਸ ਤਾਂ ਚਲੋ ਦੂਜਿਆਂ ਮੁਲਕਾਂ ਤੋਂ, ਦੂਜਿਆਂ ਸਟੇਟਸ ਤੋਂ ਇੱਧਰ ਉੱਧਰੋਂ ਸਪਲਾਈ ਹੁੰਦੇ ਆ, ਹੁਣ ਜ਼ਹਿਰੀਲੀ ਸ਼ਰਾਬ ਦੀਆਂ ਭੱਠੀਆਂ ਪੰਜਾਬ 'ਚ ਹੀ ਲੱਗਣ, ਪੰਜਾਬ 'ਚ ਹੀ ਬਣਨ, ਫਿਰ ਕਿੰਨੇ ਕੁ ਲੋਕਾਂ ਦੇ ਖਿਲਾਫ ਕਾਰਵਾਈ ਕੀਤੀ ਗਈ ਹੈ?
ਹੂੰ ਜੀ ਹੂੰ ਜੀ।
ਵੱਡੇ ਸਵਾਲ ਸਰਕਾਰਾਂ 'ਤੇ ਵੀ ਉੱਠਦੇ ਹੈ, ਚਾਹੇ ਜ਼ਹਿਰੀਲੀ ਸ਼ਰਾਬ ਹੋਵੇ ਚਾਹੇ ਨਸ਼ੇ ਹੋਣ, ਸਰਕਾਰਾਂ ਬਦਲਦੀਆਂ ਰਹਿੰਦੀਆਂ, ਪਰ ਸਰਕਾਰਾਂ ਇਹਨਾਂ ਮਾਮਲਿਆਂ ਦੇ ਉੱਤੇ ਜਿਹੜੇ ਅਪਰਾਧੀ ਹੈ, ਅਪਰਾਧੀਆਂ ਦੇ ਖਿਲਾਫ ਕਿੰਨੀ ਕੁ ਕਾਰਵਾਈ ਹੁੰਦੀ ਹੈ, ਕਿੰਨੇ ਕੁ ਵੱਡੇ ਮਗਰਮੱਛ ਫੜੇ ਜਾਂਦੇ ਹੈ, ਜਾਂ ਛੋਟੀਆਂ-ਛੋਟੀਆਂ ਜਿਹੜੀਆਂ ਹੈਗੀਆਂ ਮੱਛੀਆਂ ਕਹਿ ਲਈਏ ਜਾਂ ਛੋਟੇ-ਛੋਟੇ ਲੋਕ, ਉਹਨਾਂ 'ਤੇ ਕੇਸ ਬਣਾ ਕੇ ਦਿਖਾ ਦਿੱਤੇ ਜਾਂਦੇ ਆ ਕਿ ਇੰਨੇ ਨਸ਼ਾ ਤਸਕਰ, ਇੰਨਾ ਨਸ਼ਾ ਫੜਿਆ ਗਿਆ, ਇੰਨੀਆਂ FIR ਦਰਜ ਕੀਤੀਆਂ ਗਈਆਂ, ਇਹਦੇ ਬਾਵਜੂਦ ਪੰਜਾਬ ਕਿਉਂ ਨਸ਼ਿਆਂ ਵੱਲੋਂ ਮੰਦੋਲਿਆ ਜਾ ਰਿਹਾ ਹੈ? ਇਹ ਵੱਡਾ ਸਵਾਲ ਇੱਕ ਸਰਕਾਰ ਤੇ ਨਹੀਂ, ਸਮੇਂ ਦੀਆਂ ਸਾਰੀਆਂ ਸਰਕਾਰਾਂ ਤੇ ਉੱਠਦਾ ਰਹੇਗਾ ਜਦ ਤੱਕ ਨਸ਼ਿਆਂ ਤੋਂ ਪੰਜਾਬ ਮੁਕਤ ਨਹੀਂ ਹੋਵੇਗਾ।
ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਕਿਹਾ ਕਿ ਵੱਡਾ ਸਵਾਲ ਸਰਕਾਰਾਂ ਨੂੰ ਵੀ ਹੈ ਕਿ ਜਿਹੜੇ ਨਸ਼ੇ ਦੇ ਮਾਮਲੇ ਨੇ ਪੰਜਾਬ ਦੇ ਵਿੱਚ ਇੰਨੇ ਵੱਧ ਰਹੇ ਨੇ, ਉਹਨਾਂ ਨੂੰ ਠੱਲ ਨਹੀਂ ਪੈ ਰਹੀ, ਤਸਕਰੀ ਇੰਨੀ ਵੱਧ ਰਹੀ ਹੈ। ਅੰਕੜੇ ਅਸੀਂ ਤੁਹਾਡੇ ਨਾਲ ਸਾਂਝੇ ਕੀਤੇ, ਸ਼ਰਮਨਾਕ ਅੰਕੜੇ ਨੇ। ਹਾਲਾਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਮੌਤਾਂ ਹੋਈਆਂ ਨੇ, ਸਿਰਫ 3 ਕਰੋੜ ਪੰਜਾਬ ਦੀ ਆਬਾਦੀ ਹੈ, ਤਾਂ ਵੀ ਦੇਸ਼ ਭਰ ਚੋਂ ਸਭ ਤੋਂ ਵੱਧ ਮੌਤਾਂ ਓਵਰਡੋਜ਼ ਕਰਕੇ ਪੰਜਾਬ ਦੇ ਵਿੱਚ ਨੇ। ਜ਼ਹਿਰੀਲੀ ਸ਼ਰਾਬ ਕਰਕੇ ਪੰਜਾਬ ਦੇ ਵਿੱਚ 90 ਮੌਤਾਂ ਨੇ, 134 ਮੌਤਾਂ ਬਿਹਾਰ ਦੇ ਵਿੱਚ ਨੇ, 98 ਕਰਨਾਟਕ ਦੇ ਵਿੱਚ ਨੇ। ਜੇਕਰ NDPS ਦੇ ਮਾਮਲਿਆਂ ਦਾ ਅੰਕੜਾ ਸਾਂਝਾ ਕਰਿਆ ਜਾਵੇ ਤਾਂ ਕੇਰਲ ਦੇ ਵਿੱਚ 26,000 ਤੋਂ ਵੱਧ, MP ਦੇ ਵਿੱਚ 18,000 ਤੋਂ ਵੱਧ ਤੇ ਪੰਜਾਬ ਦੇ ਵਿੱਚ 12,400 ਕੁਝ ਮਾਮਲੇ ਨੇ ਜਿਹੜੇ ਦਰਜ ਨੇ। ਤੇ ਜੇਕਰ ਇਸ ਨੂੰ ਆਬਾਦੀ ਦੇ ਨਾਲ ਮੁੜ ਅਸੀਂ ਕੈਲਕੂਲੇਟ ਕਰਨਾ ਚਾਹੀਏ ਤਾਂ ਵੀ ਨਸ਼ਾ ਤਸਕਰਾਂ ਦੇ ਵਿੱਚ ਪੰਜਾਬ ਦਾ ਨਾਂ ਮੋਹਰੀ ਆਉਂਦਾ, ਮੂਹਰੇ ਆਉਂਦਾ। ਤਾਂ ਇਹ ਬਹੁਤ ਤਰਾਸਦੀ ਵਾਲੀ ਗੱਲ ਹੈ। ਲੋੜ ਹੈ ਆਵਾਜ਼ ਉਠਾਉਣ ਦੀ, ਸਾਨੂੰ ਜਾਗਰੂਕ ਹੋਣ ਦੀ, ਸਰਕਾਰਾਂ ਤੱਕ ਇਹ ਸਵਾਲ ਲੈ ਕੇ ਜਾਣ ਦੀ ਕਿ ਪੰਜਾਬ ਨਸ਼ਿਆਂ ਦੇ ਮਾਰ ਹੇਠ ਕਿਉਂ ਆ ਰਿਹਾ ਹੈ, ਕਿਉਂ ਇੱਥੇ ਵੱਧ ਰਹੇ ਨੇ ਨਸ਼ੇ। ਪਿੰਡ ਪੱਧਰ ਤੇ ਅਸੀਂ ਆਪਣੇ ਬਲਬੂਤੇ ਤੇ ਮੁਹਿੰਮਾਂ ਕਰ ਰਹੇ ਹਾਂ, ਕੰਮ ਕਰ ਰਹੇ ਹਾਂ। ਰਾਜਪਾਲ ਵੱਲੋਂ ਵੀ ਕਿਹਾ ਗਿਆ ਕਿ ਪਿੰਡਾਂ ਦੇ ਵਿੱਚ ਸੰਗਠਿਤ ਕਮੇਟੀਆਂ ਬਣਾਈਆਂ ਜਾਂਦੀਆਂ ਨੇ, ਪਿੰਡਾਂ ਦੇ ਲੋਕ ਸਰਪੰਚ ਪੰਚ ਇਕੱਠੇ ਹੋ ਕੇ ਨਸ਼ਾ ਤਸਕਰਾਂ ਨਾਲ ਬਾਇਕਾਟ ਕਰ ਦਿੰਦੇ ਨੇ, ਪਰ ਮੁੜ ਘੁੜ ਕੇ ਗੱਲ ਉੱਥੇ ਹੀ ਆ ਜਾਂਦੀ ਹੈ ਕਿ ਛੋਟੀਆਂ ਮੱਛੀਆਂ ਨੂੰ ਫੜ ਕੇ ਜੇਕਰ ਤੁਸੀਂ ਕਹਿ ਦੇਵੋ ਕਿ ਨਸ਼ਾ ਤਸਕਰੀ ਦੇ ਇੰਨੇ ਮਾਮਲੇ ਅਸੀਂ ਫੜ ਲਏ, ਇੰਨੀਆਂ FIR ਦਰਜ ਹੋ ਗਈਆਂ, ਤਾਂ ਇਹ ਕੋਈ ਹੱਲ ਨਹੀਂ ਹੈ। ਵੱਡੇ ਮਗਰਮੱਛ ਨੂੰ ਹੱਥ ਪਾਉਣ ਦੀ ਲੋੜ ਹੈ, ਉਸ ਦਾ ਖਾਤਮਾ ਕਰਨ ਦੀ ਜ਼ਰੂਰਤ ਹੈ, ਤਾਂ ਹੀ ਸਾਡਾ ਪੰਜਾਬ ਰੰਗਲਾ ਪੰਜਾਬ ਬਣ ਸਕਦਾ ਹੈ। ਲੋੜ ਹੈ ਸੋਚ ਵਿਚਾਰ ਕਰਨ ਦੀ। ਸਿੱਧੂ ਸਾਹਿਬ, ਇੱਕ ਕਿਸਾਨਾਂ ਦਾ ਜਿਹੜਾ ਅਹਿਮ ਮੁੱਦਾ ਪੰਜਾਬ ਦੇ ਵਿੱਚ ਸਰਕਾਰਾਂ ਨਾਲ ਟਕਰਾਅ ਹੈ ਜਿਹੜਾ ਕਿਸਾਨਾਂ ਦਾ, ਉਹ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈ ਤੇ ਸਿੱਧੇ ਤੌਰ ਤੇ ਸਵਾਲ ਇਹੀ ਹੈ, ਮੰਗਾਂ ਸਭ ਜਾਣਦੇ ਨੇ ਕਿਸਾਨਾਂ ਦੀਆਂ, ਕੇਂਦਰ ਸਰਕਾਰ ਨੂੰ ਲੈ ਕੇ MSP ਦੀ ਗਰੰਟੀ ਦੀ ਮੰਗ ਹੈ, ਨਾਲ ਹੀ ਕਰਜ਼ਾ ਮੁਆਫੀ ਦੀ ਮੰਗ ਹੈ, ਹੋਰ ਤਮਾਮ ਮੰਗਾਂ ਨੇ ਕਿਸਾਨਾਂ ਦੀਆਂ, ਪਰ ਜਿਹੜਾ ਇਹ ਟਕਰਾਅ ਹੈ ਇਹ ਦਹਾਕਿਆਂ ਤੋਂ ਚੱਲਦਾ ਆ ਰਿਹਾ ਹੈ। ਕਦੋਂ ਇਹਨਾਂ ਦੀ ਆਪਸ ਦੇ ਵਿੱਚ ਦੋਸਤੀ ਹੋਏਗੀ, ਕਦੋਂ ਇਹ ਹੱਥ ਮਿਲਾਉਣਗੇ?
ਗੋਪਾਲ, ਦੇਖੋ, ਸਵਾਲ ਦੋਸਤੀ ਜਾਂ ਸਵਾਲ ਦੁਸ਼ਮਣੀ ਦਾ ਨਹੀਂ ਹੈ। ਸਵਾਲ ਇਹ ਹੈ ਕਿ ਸਰਕਾਰਾਂ ਦੀ ਕਿਸਾਨਾਂ ਦੇ ਨਾਲ ਬੇਈਮਾਨੀ ਦਾ ਹੈ। ਚਾਹੇ ਪੰਜਾਬ ਸਰਕਾਰ ਹੋਵੇ, ਚਾਹੇ ਕੇਂਦਰ ਸਰਕਾਰ ਹੋਵੇ, ਸੱਤਾ 'ਚ ਆਉਣ ਤੋਂ ਪਹਿਲਾਂ ਜਿਹੜੀਆਂ ਰਾਜਸੀ ਰੈਲੀਆਂ, ਚੋਣ ਰੈਲੀਆਂ ਕੀਤੀਆਂ ਜਾਂਦੀਆਂ, ਉੱਥੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਆ ਕਿ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰ ਦਾਂਗੇ, ਸਾਡਾ ਰਾਜ ਆਉਣ ਦਿਓ, ਪੰਜਾਬ ਦੇ ਅੰਦਰ ਕੋਈ ਕਿਸਾਨ ਜਿਹੜਾ ਖੁਦਕੁਸ਼ੀ ਨਹੀਂ ਕਰੇਗਾ। ਰਾਜ ਆਉਣ ਤੋਂ ਬਾਅਦ ਵੀ ਜਦੋਂ ਖੁਦਕੁਸ਼ੀਆਂ ਦਾ ਦੌਰ ਜਾਰੀ ਰਹਿੰਦਾ ਹੈ, ਰਾਜ ਆਉਣ ਤੋਂ ਬਾਅਦ ਵੀ ਜਦੋਂ ਕਿਸਾਨੀ ਦੀ ਆਮਦਨ 'ਚ ਵਾਧਾ ਨਹੀਂ ਹੁੰਦਾ, ਚਾਹੇ ਕੇਂਦਰ ਹੈ ਚਾਹੇ ਪੰਜਾਬ ਸਰਕਾਰ ਹੈ, ਫਿਰ ਸਰਕਾਰਾਂ ਦੇ ਨਾਲ ਕਿਸਾਨੀ ਦਾ ਟਕਰਾਅ ਹੋਣਾ ਤਾਂ ਸੁਭਾਵਿਕ ਹੈ। ਇਹ ਅਸਲ 'ਚ ਲੜਾਈ ਜਿਹੜੀ ਹੈਗੀ ਹੈ ਸੱਚ ਤੇ ਬੇਈਮਾਨੀ ਦੀ ਹੈ।
ਜੀ, ਜਿਹੜੀਆਂ
ਕਿ ਜਦੋਂ ਕਿਸਾਨ ਜਿਹੜਾ ਹੈਗਾ ਇਨਸਾਫ ਤੇ ਸੱਚ ਲਈ ਲੜਦਾ ਹੈ, ਸਰਕਾਰਾਂ ਬੇਈਮਾਨੀ ਕਰਕੇ ਸੱਤਾ 'ਚ ਆਉਂਦੀਆਂ, ਪੋਲੀਟੀਕਲ ਪਾਰਟੀਆਂ, ਤਾਂ ਫਿਰ ਜਦੋਂ ਆਪਣੇ ਵਾਅਦੇ ਪੂਰੇ ਨਹੀਂ ਕਰਦੀਆਂ ਤਾਂ ਟਕਰਾਅ ਦੀ ਸਥਿਤੀ ਗੋਪਾਲ ਉਸ ਵੇਲੇ ਬਣਦੀ ਹੈ। ਫਿਰ ਕਿਸਾਨ ਕਹਿੰਦੇ ਕਿ ਤੁਸੀਂ ਸਾਡੇ ਨਾਲ ਵਾਅਦਾ ਕੀਤਾ ਸੀ, ਆਹ ਦਾਅਵਾ ਕੀਤਾ ਸੀ, ਹੁਣ ਉਸ ਵਾਅਦੇ ਮੁਤਾਬਕ ਕਿੱਥੇ ਗਈਆਂ ਤੁਹਾਡੀਆਂ ਗੱਲਾਂ?
ਖੇਤੀ ਵਿਭਿੰਨਤਾ ਦੀ ਕੋਈ ਸਰਕਾਰ ਗੱਲ ਨਹੀਂ ਕਰਦੀ ਜੀ। ਸਰਕਾਰਾਂ ਬੀਤੇ ਸਮੇਂ ਤੋਂ ਹੀ, ਅਕਾਲੀ ਭਾਜਪਾ ਸਰਕਾਰ ਹੋਵੇ, ਅਕਾਲੀ ਦਲ ਦੀ ਹੋਵੇ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੌਰਾਨ ਪੰਜਾਬ ਦੇ ਵਿੱਚ 3 ਮੁੱਖ ਮੰਤਰੀ ਬਦਲੇ ਗਏ ਜੀ। ਕੈਪਟਨ ਅਮਰਿੰਦਰ ਸਿੰਘ, ਬਾਅਦ 'ਚ ਚਰਨਜੀਤ ਸਿੰਘ ਚੰਨੀ ਲਗਾ ਦਿੱਤੇ ਗਏ। ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ, ਮੌਜੂਦਾ ਸਰਕਾਰ ਆ ਪੰਜਾਬ ਦੇ ਵਿੱਚ। ਪਰ ਕਿਸਾਨਾਂ ਦਾ ਜਿਹੜਾ ਟਕਰਾਅ ਹੈ ਉਹ ਅਸੀਂ ਕਿਸੇ ਇੱਕ ਸਰਕਾਰ ਨੂੰ ਟਾਰਗੇਟ ਨਹੀਂ ਕਰ ਰਹੇ, ਉਹ ਪਿਛਲੇ ਸਮੇਂ ਤੋਂ ਹੀ ਸਰਕਾਰਾਂ ਨਾਲ ਚੱਲਦਾ ਆ ਰਿਹਾ ਹੈ।
ਲਗਾਤਾਰ ਸਥਿਤੀ ਜਿਹੜੀ ਬਣੀ ਵੀ ਹੈ, ਜਿੱਦਾਂ ਆਪਾਂ ਪਹਿਲਾਂ ਇਸ ਗੱਲ ਦਾ ਜ਼ਿਕਰ ਕੀਤਾ, ਨਸ਼ਿਆਂ ਦੇ ਮਾਮਲੇ ਦੀ ਆਪਾਂ ਗੱਲ ਕਰ ਰਹੇ ਹਾਂ। ਦੇਖੋ, ਕਿਸਾਨੀ ਦਾ ਮਾਮਲਾ ਵੀ ਇੰਨਾ ਖਤਰਨਾਕ ਹੈ ਕਿ ਖੁਦਕੁਸ਼ੀਆਂ ਦੇ ਮਾਮਲੇ 'ਚ ਵੀ ਪਿਛਲੇ ਇੱਕ ਸਾਲ 'ਚ 204 ਤੋਂ ਵਧੇਰੇ ਖੁਦਕੁਸ਼ੀਆਂ ਕਿਸਾਨਾਂ ਦੀਆਂ ਹੋ ਚੁੱਕੀਆਂ, ਜਿਨ੍ਹਾਂ ਤਕਰੀਬਨ 47 ਜਿਹੜੇ ਹੈਗੇ ਆ, ਜਿਹੜੇ ਖੇਤੀਬਾੜੀ ਕੰਮ ਕਰਨ ਵਾਲੀ ਲੇਬਰ ਹੈ, ਉਹ ਵੀ ਸ਼ਾਮਲ ਹੈ। ਸੋ ਇੱਥੋਂ ਪਤਾ ਲੱਗਦਾ ਹੈ ਕਿ ਪੰਜਾਬ ਦੇ ਅੰਦਰ ਚਾਹੇ ਲੇਬਰ ਹੈ ਖੇਤੀ ਨਾਲ ਜੁੜੀ ਵੀ, ਚਾਹੇ ਕਿਸਾਨ ਹੈ, ਉਹਨਾਂ ਦੀਆਂ ਪਰਿਸਥਿਤੀਆਂ ਜਿਹੜੀਆਂ ਕਿਸ ਕਦਰ ਗੁਰਬਤ ਵਾਲੀਆਂ, ਇਸ ਕਰਕੇ ਟਕਰਾਅ ਦੀ ਸਥਿਤੀ ਬਣਦੀ ਹੈ। ਜਦੋਂ ਇਹ ਦੇਖਦੀਆਂ ਕਿਸਾਨ ਜਥੇਬੰਦੀਆਂ ਕਿ ਸਾਡਾ ਕੋਈ ਸਾਥੀ ਆਪਣੀ ਆਰਥਿਕ ਹਾਲਤ ਕਾਰਨ ਜਿਹੜਾ ਹੈਗਾ ਫਾਹਾ ਲਏਗਾ, ਕਿਸੇ ਜੰਡ ਨਾਲ, ਕਿਸੇ ਕਰੀਰ ਨਾਲ, ਕਿਸੇ ਕਿੱਕਰ ਦੇ ਨਾਲ ਟੰਗਿਆ ਗਿਆ, ਤਾਂ ਫਿਰ ਉਹ ਕਹਿੰਦੇ ਸਾਡੇ ਕੋਲੇ ਲੜਾਈ ਤੋਂ ਬਗੈਰ ਕੋਈ ਚਾਰਾ ਹੀ ਨਹੀਂ। ਔਰ ਸਰਕਾਰਾਂ ਜਿਹੜੀਆਂ ਜਦੋਂ ਬੋਲੀਆਂ ਤੇ ਗੂੰਗੀਆਂ ਹੋ ਜਾਂਦੀਆਂ, ਗੋਪਾਲ, ਜਦੋਂ ਨਹੀਂ ਸੁਣਦੀਆਂ ਨਾ, ਫਿਰ ਉਹਨਾਂ ਨੂੰ ਸੁਣਾਉਣ ਦੇ ਲਈ ਰਾਜਧਾਨੀਆਂ ਤੱਕ ਉਹਨਾਂ ਨੂੰ ਕੂਚ ਤਾਂ ਕਰਨਾ ਹੀ ਪੈਂਦਾ ਹੈ।
ਹੂੰ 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 ਜੀ।
ਇਹ ਉਹਨਾਂ ਦੀ ਮਜਬੂਰੀ ਹੁੰਦੀ ਹੈ।
ਹੂੰ
ਕਿਸਾਨ ਅਕਸਰ ਕਹਿੰਦੇ ਆ ਕਿ ਸਾਡਾ ਸੜਕਾਂ ਤੇ ਬੈਠਣਾ, ਰੇਲਵੇ ਟਰੈਕਾਂ ਤੇ ਬੈਠਣਾ, ਪੱਥਰਾਂ ਤੇ ਬੈਠਣਾ ਸਾਡਾ ਸ਼ੌਕ ਨਹੀਂ ਹੈ, ਸਾਡੀ ਮਜਬੂਰੀ ਹੈ।
ਹੂੰ ਹੂੰ ਹੂੰ
ਸੋ ਲੜਾਈ ਉਹਨਾਂ ਨੂੰ ਲੜਨੀ ਪੈਂਦੀ ਹੈ ਆਪਣੀ ਗੁਰਬਤ, ਆਪਣੀ ਸਥਿਤੀ ਸੁਧਾਰਨ ਦੇ ਲਈ।
ਹੂੰ
ਇਹ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਸਰਕਾਰਾਂ ਕਿਸਾਨਾਂ ਦੀ ਆਵਾਜ਼ ਸੁਣਨਗੀਆਂ, ਇਹ ਵੱਡਾ ਸਵਾਲ ਹੈ।
ਹੂੰ ਹੂੰ
ਜੇ ਸੁਣਨਗੀਆਂ ਤਾਂ ਟਕਰਾਅ ਵੀ ਨਹੀਂ ਹੋਏਗਾ। ਨਹੀਂ, ਜਿੱਦਾਂ ਤੁਸੀਂ ਕਿਹਾ, ਇਹ ਟਕਰਾਅ ਇਸ ਗੱਲ ਦੇ ਜਵਾਬ ਨਾਲ ਹੀ ਖਤਮ ਹੋਏਗਾ ਕਿ ਤੁਸੀਂ ਕਿਸਾਨਾਂ ਦੀਆਂ ਕਿੰਨੀਆਂ ਮੰਗਾਂ ਦੇ ਨਾਲ, ਗੱਲਾਂ ਦੇ ਨਾਲ ਸਹਿਮਤ ਹੋ।
ਹੂੰ ਜੀ, ਬਹੁਤ ਬਹੁਤ ਧੰਨਵਾਦ ਸਿੱਧੂ ਸਾਹਿਬ। ਤਾਂ ਜਿਸ ਤਰ੍ਹਾਂ ਸਿੱਧੂ ਸਾਹਿਬ ਨੇ ਕਿਹਾ ਕਿ ਜਦੋਂ ਤੱਕ ਕਿਸਾਨਾਂ ਦੀ ਆਵਾਜ਼ ਨਹੀਂ ਸੁਣੀ ਜਾਏਗੀ, ਜਦੋਂ ਤੱਕ ਉਹਨਾਂ ਦੀਆਂ ਮੰਗਾਂ ਨਹੀਂ ਪੂਰੀਆਂ ਕੀਤੀਆਂ ਜਾਣਗੀਆਂ, ਬੇਸ਼ੱਕ ਉਹ ਕੋਈ ਵੀ ਸਰਕਾਰ ਹੋਵੇ, ਉਦੋਂ ਤੱਕ ਜਿਹੜਾ ਟਕਰਾਅ ਦਾ ਸਿਲਸਿਲਾ ਉਹ ਜਾਰੀ ਰਹੇਗਾ। ਤਾਂ ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ ਹੈ ਕਿ ਜੇਕਰ ਪਿਛਲੀਆਂ ਸਰਕਾਰਾਂ ਕੁਝ ਨਹੀਂ ਕਰ ਪਾਈਆਂ, ਜੇਕਰ ਪਿਛਲੀਆਂ ਸਰਕਾਰਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਮੌਕਾ ਵੀ ਮਿਲੇ ਤਾਂ ਉਹਨਾਂ ਨੂੰ ਕਹਿੰਦੇ ਨੇ ਕਿ ਦੂਜਾ ਮੌਕਾ ਵਿਸ਼ੇਸ਼ ਹੁੰਦਾ, ਤਾਂ ਦੂਜੇ ਮੌਕੇ ਵਿੱਚ ਵੀ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਜਿਹੜਾ ਕਿਸਾਨਾਂ ਨਾਲ ਟਕਰਾਅ ਹੈ ਇਹ ਅਸੀਂ ਬੰਦ ਕਰੀਏ, ਕਿਸਾਨ ਨੂੰ ਮਜਬੂਰ ਨਾ ਕਰੀਏ ਕਿ ਉਹ ਆਪਣਾ ਘਰ-ਬਾਰ ਛੱਡ ਕੇ ਸੜਕਾਂ ਤੇ ਕੱਟੇ, ਕਿਸਾਨਾਂ ਨੂੰ ਮਜਬੂਰ ਨਾ ਕਰੀਏ ਕਿ ਉਹ ਵਿਧਾਨ ਸਭਾ ਤੱਕ ਚਾਹੇ ਰਾਸ਼ਟਰਪਤੀ ਭਵਨ ਤੱਕ ਆਪਣਾ ਪ੍ਰਦਰਸ਼ਨ ਕਰਨ, ਸੜਕਾਂ ਤੇ ਰਾਤਾਂ ਕੱਟਣ, ਤਿਉਹਾਰ ਆਪਣੇ ਤਿਉਹਾਰਾਂ 'ਚ ਨਾ ਮਨਾਉਣ। ਤਾਂ ਮਜਬੂਰੀ ਹੈ ਜਿਹੜੀ ਕਿਸਾਨ ਦੀ ਹੈ ਉਹ ਸਮਝਣੀ ਚਾਹੀਦੀ ਹੈ ਸਰਕਾਰਾਂ ਨੂੰ। ਇਹਨਾਂ ਦੇ ਸ਼ਬਦਾਂ ਦੇ ਨਾਲ ਹੀ ਹੁਣ ਅਸੀਂ ਤੁਹਾਡੇ ਤੋਂ ਆਗਿਆ ਲਵਾਂਗੇ। ਮੈਨੂੰ ਗੋਪਾਲ ਸਿੰਘ ਸਿੱਧੂ ਨੂੰ, ਮੇਰੇ ਸਹਿਯੋਗੀ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਨੂੰ ਅੱਜ ਦਾ ਨਿਊਜ਼ ਬਿਹਾਈਂਡ ਨਿਊਜ਼ ਪ੍ਰੋਗਰਾਮ ਖਤਮ ਕਰਨ ਦੀ ਆਗਿਆ ਦਿਓ। ਧੰਨਵਾਦ।